ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਕਰਦੇ ਹਾਂ Ravneet Vlogs ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਸਵੇਰ ਦਾ ਟਾਈਮ ਸੀ, ਸਾਰਾ ਕੰਮ ਕਰਨ ਤੋਂ ਬਾਅਦ ਮੈਂ ਨਿਊਟਰੀ ਪੰਜ ਮਿੰਟ ਪਹਿਲਾਂ ਭਿਓ ਕੇ ਰੱਖਤੀ। ਹੁਣ ਇਹਨੂੰ ਨਿਊਟਰੀ ਨੂੰ ਨਿਚੋੜ ਕੇ ਇਹਦਾ ਪਾਣੀ ਅਲੱਗ ਕਰਕੇ ਨਿਊਟਰੀ ਦੇ ਵਿੱਚ ਦਹੀਂ ਪਾਈ, ਨਮਕ ਪਾਇਆ, ਹਲਦੀ, ਲਾਲ ਮਿਰਚ, ਥੋੜ੍ਹਾ ਜਿਹਾ ਅਮਚੂਰ ਪਾਊਡਰ, ਹਲਕਾ ਜਿਹਾ ਅਮਚੂਰ ਪਾਊਡਰ, ਕਾਲੇ ਮਿਰਚ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਅਮਚੂਰ ਪਾਊਡਰ ਪਾਇਆ। ਹੁਣ ਇਸ ਨਿਊਟਰੀ ਨੂੰ ਮੈਂ ਮੈਰੀਨੇਟ ਕਰਕੇ ਬਣਾਉਂਗੀ ਅੱਜ। ਮੈਰੀਨੇਟ ਕਰਕੇ ਦੋ ਵਾਰ ਪਹਿਲੇ ਬਣਾਈ ਸੀ, ਫਿਰ ਖੁਸ਼ੀ ਨੂੰ ਬਹੁਤ ਪਸੰਦ ਆਈ। ਉਹ ਕਹਿੰਦੀ ਮੰਮਾ ਹੁਣ ਮੈਰੀਨੇਟ ਕਰਕੇ ਹੀ ਬਣਾਇਆ ਕਰੋ, ਉਹਨੂੰ ਇਸੇ ਤਰੀਕੇ ਨਾਲ ਹੀ ਇਹ ਪਸੰਦ ਆਉਂਦੀ ਹੈ ਸਬਜ਼ੀ। ਅਤੇ ਇਸ ਤੋਂ ਬਾਅਦ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਇਹਨੂੰ ਢੱਕ ਕੇ ਰੱਖ ਦੇਣਾ। ਇਸ ਤੋਂ ਬਾਅਦ ਮੈਂ ਤੜਕੇ ਦੀ ਤਿਆਰੀ ਕਰੂੰਗੀ। ਤੜਕੇ ਲਈ ਮੈਂ ਲਈ ਦੋ ਪਿਆਜ਼, ਇੱਕ ਟਮਾਟਰ, ਹਰੀ ਮਿਰਚ। ਇਹਨੂੰ ਗ੍ਰਾਈਂਡ ਕਰਕੇ ਤੇਲ ਦੇ ਵਿੱਚ ਥੋੜ੍ਹਾ ਜੀਰਾ ਪਾ ਕੇ ਹੁਣ ਇਸ ਮਸਾਲੇ ਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਬੇਸਿਕ ਮਸਾਲੇ ਪਾਵਾਂਗੇ, ਨਮਕ ਨਮਕ, ਹਲਦੀ ਥੋੜ੍ਹੇ ਥੋੜ੍ਹੇ ਪਾਉਂਗੀ ਕਿਉਂਕਿ ਆਪਾਂ ਜਦੋਂ ਮੈਰੀਨੇਟ ਕੀਤਾ ਸੀ ਉਹਦੇ ਵਿੱਚ ਪਾ ਚੁੱਕੀ ਸੀ ਮੈਂ ਕਾਲੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਘਰ ਬਣਿਆ ਹੋਇਆ ਗਰਮ ਮਸਾਲਾ ਵੀ ਪਾਇਆ ਸੀ। ਇਸ ਤੋਂ ਬਾਅਦ ਇਹਨੂੰ ਹਿਲਾਉਣ ਤੋਂ ਬਾਅਦ ਚੰਗੀ ਤਰ੍ਹਾਂ, ਇਸ ਤੋਂ ਬਾਅਦ ਆਪਾਂ ਪਾਈ ਸੀ ਇਹਦੇ ਵਿੱਚ ਮੈਰੀਨੇਟ ਕੀਤੀ ਹੋਈ ਨਿਊਟਰੀ। ਹੁਣ ਇਸ ਨਿਊਟਰੀ ਨੂੰ ਚੰਗੀ ਤਰ੍ਹਾਂ ਭੋਨੀ ਲਗਵਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਭੋਨੀ ਲਗਵਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਨਾ ਜ਼ਿਆਦਾ ਤਰੀ ਵਾਲੀ ਬਣਾਉਣੀ ਹੈ, ਨਾ ਜ਼ਿਆਦਾ ਗ੍ਰੇਵੀ ਵਾਲੀ ਬਣਾਉਣੀ ਹੈ, ਮਤਲਬ ਮੀਡੀਅਮ ਜਿਹੀ ਹੀ ਬਣਾਉਂਗੀ। ਇਹਦੇ ਵਿੱਚ ਮੈਂ ਇੱਕ ਗਲਾਸ ਪਾਣੀ ਪਾਇਆ ਸੀ। ਇੱਕ ਗਲਾਸ ਪਾਣੀ ਤੋਂ ਪਾਉਣ ਤੋਂ ਬਾਅਦ ਜਦੋਂ ਹੁਣ ਪਾਣੀ ਨੂੰ ਉਬਾਲਾ ਆ ਜਾਏਗਾ, ਇੱਕ ਸੀਟੀ ਲਗਵਾ ਲੈਣੀ ਹੈ। ਇੱਕ ਸੀਟੀ 'ਚ ਹੀ ਇਹ ਬਣ ਜਾਣੀ ਹੈ। ਇਸ ਤੋਂ ਬਾਅਦ ਰਵਨੀਤ ਉੱਠ ਗਈ ਸੀਗੀ, ਖੁਸ਼ੀ ਹਲੇ ਸੁੱਤੀ ਹੋਈ ਸੀ, ਰਵਨੀਤ ਉੱਠ ਗਈ। ਇਸ ਇਹ ਉੱਠਦੇ ਹੀ ਇਹਨੂੰ ਪਹਿਲੇ ਦੁੱਧ ਚਾਹੀਦਾ ਹੁੰਦਾ। ਹੁਣ ਇਹ ਖੁਸ਼ ਹੋ ਰਹੀ ਹੈ, ਦੁੱਧ ਨੂੰ ਦੇਖ ਕੇ ਖੁਸ਼ ਹੋ ਰਹੀ ਹੈ, ਨਾ ਕਿ ਮੈਨੂੰ ਦੇਖ ਕੇ। ਦੁੱਧ ਪੀਣ ਤੋਂ ਬਾਅਦ ਇਹ ਇੱਕ ਘੰਟਾ ਖੇਲੀ ਹੈ ਖੁਸ਼ੀ ਦੇ ਨਾਲ। ਖੇਡਣ ਤੋਂ ਬਾਅਦ ਫਿਰ ਇਹ ਮਾਲਿਸ਼ ਕਰਵਾ ਰਹੀ ਹੈ। ਮਾਲਿਸ਼ ਬਹੁਤ ਖੁਸ਼ ਹੋ ਕੇ ਕਰਵਾਉਂਦੀ ਹੈ ਕਿਉਂਕਿ ਖੇਡਣ ਦੇ ਨਾਲ ਸਾਰਾ ਦਿਨ ਥੱਕ ਜਾਂਦੀ ਹੈ। ਉੱਠਦੇ ਹੀ ਫਿਰ ਇਹ ਖੇਡਣ ਲੱਗ ਗਈ ਸੀ। ਇਸ ਤੋਂ ਬਾਅਦ ਇਹਨੂੰ ਥਕਾਵਟ ਹੋ ਗਈ। ਹੁਣ ਮਾਲਿਸ਼ ਕਰਨ ਤੋਂ ਬਾਅਦ ਇਹਨੂੰ ਮੈਂ ਨਵਾ ਦੇਣਾ।
ਮਾਲਿਸ਼ ਕਈ ਲੋਕ ਤਾਂ ਦਿਨ 'ਚ ਬੱਚਿਆਂ ਦੀ ਤਿੰਨ ਤਿੰਨ ਵਾਰ, ਚਾਰ ਚਾਰ ਵਾਰ ਵੀ ਕਰ ਦਿੰਦੇ ਆ, ਪਰ ਮੇਰੇ ਕੋਲੋਂ ਇੰਨਾ ਇੰਨੇ ਟਾਈਮ ਹੁੰਦੀ ਨਹੀਂ ਹੈ। ਮੈਂ ਸਿਰਫ ਇੱਕ ਟਾਈਮ ਹੀ ਕਰ ਪਾਉਂਦੀ ਹਾਂ ਇਹਦੀ ਵਿਚਾਰੀ ਦੀ ਮਾਲਿਸ਼। ਇਹਦੀ ਮਾਲਿਸ਼ ਬਹੁਤ ਘੱਟ ਹੁੰਦੀ ਹੈ, ਦਿਨ 'ਚ ਇੱਕ ਵਾਰ ਹੀ ਹੁੰਦੀ ਹੈ ਬਸ। ਉਹ ਚਾਹੇ ਰਾਤ ਦਾ ਟਾਈਮ ਹੋਵੇ ਜਾਂ ਸਵੇਰ ਦਾ ਟਾਈਮ ਹੋਵੇ, ਜਦੋਂ ਵੀ ਮੈਨੂੰ ਜਿਵੇਂ ਥੋੜ੍ਹਾ ਲੱਗਦਾ ਸੈੱਟ, ਉਸ ਤਰ੍ਹਾਂ ਮੈਂ ਕਰ ਦਿੰਦੀ ਹਾਂ। ਹੁਣ ਇਹ ਐਕਸਰਸਾਈਜ਼ ਕਰ ਰਹੀ ਹੈ। ਐਕਸਰਸਾਈਜ਼ ਤਾਂ ਕਰਵਾ ਰਹੀ ਹਾਂ ਕਿ ਚਲੋ ਥੋੜ੍ਹਾ ਤੁਰਨ ਲੱਗ ਜੇ। ਇਹਨੂੰ ਡਾਈਜੈਸ਼ਨ 'ਚ ਵੀ ਇਹਦੇ ਪਹਿਲਾਂ ਜਦੋਂ ਬਹੁਤ ਛੋਟੀ ਸੀ ਉਦੋਂ ਬਹੁਤ ਪ੍ਰੋਬਲਮ ਹੁੰਦੀ ਸੀ, ਹੁਣ ਕੋਈ ਇੰਨੀ ਜ਼ਿਆਦਾ ਖਾਸ ਦਿੱਕਤ ਨਹੀਂ ਹੁੰਦੀ, ਕਿਉਂਕਿ ਹੁਣ ਮਾਲਿਸ਼ ਵੀ ਹੋ ਜਾਂਦੀ ਹੈ, ਐਕਸਰਸਾਈਜ਼ ਵੀ ਹੋ ਜਾਂਦੀ ਹੈ ਔਰ ਇਹ ਰਿੜਦੀ ਵੀ ਹੈ ਹੁਣ ਤਾਂ ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ। ਦੇਖੋ ਕਿਵੇਂ ਖੁਸ਼ ਹੋ ਕੇ ਮਾਲਿਸ਼ ਕਰਵਾਉਂਦੀ ਹੈ, ਬਿਲਕੁਲ ਵੀ ਨਹੀਂ ਹਿਲਜੁਲ ਕਰਦੀ ਮਾਲਿਸ਼ ਕਰਵਾਉਣ ਦੇ ਟਾਈਮ 'ਤੇ। ਇਹਨੂੰ ਪ੍ਰੋਪਰ ਐਨ।
ਸਾ ਰੇ ਗਾ ਮਾ ਪਾ ਧਾ ਨੀ ਸਾ। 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 ਸਾ ਰੇ ਗਾ ਮਾ ਪਾ।
ਇਸ ਤੋਂ ਬਾਅਦ ਨਹਾ ਧੋ ਕੇ ਹੁਣ ਇਹਨੂੰ ਨੀਂਦ ਆ ਰਹੀ ਹੈ, ਹੁਣ ਇਹਨੂੰ ਆਪਾਂ ਸਵਾ ਦੇਣਾ, ਹੁਣ ਇਹਨੇ ਸੋ ਜਾਣਾ। ਹੈਲੋ ਗਾਇਜ਼, ਅੱਜ ਰਵਨੀਤ ਨੇ ਰੱਜ ਕੇ ਨੀਂਦ ਕੀਤੀ ਹੈ ਪੂਰੀ ਪ੍ਰੋਪਰ ਐਨ ਵਧੀਆ ਹੀ। ਅੱਜ ਇੱਕ ਡੇਢ ਘੰਟਾ ਸੁੱਤੀ ਹੈ, ਨਾਲ ਸਾਨੂੰ ਵੀ ਸੌਣ ਦਾ ਮੌਕਾ ਮਿਲ ਗਿਆ। ਤੇ ਹੁਣ ਉੱਠਦੇ ਸਾਰ ਇਹਦੀਆਂ ਸ਼ਰਾਰਤਾਂ ਵੀ ਸ਼ੁਰੂ ਹੋ ਗਈਆਂ ਸੀ। ਆਪਾਂ ਖਿਚੜੀ ਵੀ ਤਿਆਰ ਕਰ ਲਈ ਸੀ। ਹੈਲੋ ਗਾਇਜ਼ ਕਰੋ, ਹੈਲੋ ਗਾਇਜ਼, ਹੈਲੋ ਗਾਇ ਕਰੋ, ਹੈਲੋ ਗਾਇਜ਼। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਨਚਾਉਂਦੀ ਹੈ, ਕਲੈਪਿੰਗ ਕਰਦੀ ਹੈ, ਕਹਿੰਦੀ ਡਾਂਸ ਕਰੋ ਸਾਰੇ। ਹੈਲੋ ਗਾਇਜ਼, ਡਿੰਗ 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 ਡਿੰਗ। ਤੇ ਰਵਨੀਤ ਲਈ ਮੈਂ ਬਣਾਈ ਸੀ ਖਿਚੜੀ, ਖੁਸ਼ੀ ਲਈ ਵੀ। ਹੁਣ ਰਵਨੀਤ ਖਾਏਗੀ ਖਿਚੜੀ। ਨੀਂਦ ਵਿੱਚ ਇਹਨੇ ਦੋ ਵਾਰ ਦੁੱਧੂ ਪੀ ਲਿਆ। ਇਸ ਤੋਂ ਬਾਅਦ ਹੁਣ ਇਹ ਖਿਚੜੀ ਖਾਏਗੀ। ਅੱਜ ਇਹਨੂੰ ਕੁਝ ਹੋਰ ਨਹੀਂ ਬਣਾ ਕੇ ਦਿੱਤਾ, ਕੋਈ ਓਟਸ ਵਗੈਰਾ ਜਾਂ ਖੀਰ ਵਗੈਰਾ ਕੁਛ ਵੀ ਨਹੀਂ ਦਿੱਤਾ ਸੀ।
ਖੁਸ਼ੀ ਨੂੰ ਦੇਖ ਕੇ ਖੁਸ਼ ਹੋ ਰਹੀ ਹੈ, ਉਹਦੇ ਤੋਂ ਮੰਗ ਰਹੀ ਹੈ, ਕਹਿੰਦੀ ਦੇ ਦੇ ਦੇ। ਲੋ ਰਵਨੀਤ, ਰਵਨੀਤ, ਵਾਓ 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 ਕਰੋ, ਵਾਓ ਵਾਓ। ਇਸ ਤੋਂ ਬਾਅਦ ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਰੈਸਟ ਕੀਤੀ। ਉਸ ਤੋਂ ਬਾਅਦ ਸ਼ਾਮ ਨੂੰ ਦੇਖੋ, ਹੁਣ ਮੈਂ ਕੱਪੜੇ ਤੈਅ ਕਰ ਰਹੀ ਸੀ ਅਤੇ ਇਹ ਕੱਪੜੇ ਖਿਲਾਰਾ ਪਾ ਰਹੀ ਸੀ। ਸਾਰੇ ਕੱਪੜੇ ਤੈਅ ਲੱਗੇ ਹੋਏ ਹੀ ਖਿਲਾਰ ਰਹੀ ਸੀ ਬਸ, ਇਹਨੇ ਦੂਜੇ ਕੱਪੜਿਆਂ ਨੂੰ ਨਹੀਂ ਹੱਥ ਲਾਇਆ। ਉਹ ਦੇਖੋ, ਜਿਹੜੇ ਫੋਲਡ ਕੀਤੇ ਹੋਏ ਆ ਉਹ ਹੀ ਖਿਲਾਰਦੀ ਪਈ ਹੈ। ਬਹੁਤ ਸ਼ਰਾਰਤੀ ਹੈ। ਇਹਦੇ ਤੋਂ ਇੰਨਾ ਜ਼ਿਆਦਾ ਬਚਦੀ ਹਾਂ, ਫਿਰ ਵੀ ਇਹ ਕੁਛ ਨਾ ਕੁਛ ਕਰ ਹੀ ਦਿੰਦੀ ਆ ਊਟ ਪਟਾਂਗ। ਅਤੇ ਵਿਚਾਰੀ ਖੁਸ਼ੀ ਬੈਠੀ ਹੋਈ ਸੀ। ਖੁਸ਼ੀ ਵੇਟ ਕਰਦੀ ਰਹਿੰਦੀ ਹੈ ਕਿ ਇਹ ਸੋਵੇ ਅਤੇ ਮੰਮਾ ਥੋੜ੍ਹਾ ਮੇਰੇ ਨਾਲ ਵੀ ਦੇਖਣ, ਮੈਨੂੰ ਦੇਖਣ, ਪਰ ਇਹ ਇਹਨੇ ਮੈਨੂੰ ਵੀ ਦੇਖ ਲਓ ਕੰਮ ਕਰਨ ਤੋਂ ਹਟਾ ਲਿਆ, ਇਹਨੇ ਮੇਰਾ ਵੀ ਧਿਆਨ ਪੂਰਾ ਆਪਣੇ ਵੱਲ ਲਗਾ ਲਿਆ। ਹੁਣ ਇਹਦੇ ਨਾਲ ਮਸਤੀ ਕਰਨ ਤੋਂ ਬਾਅਦ ਫਿਰ ਮੈਂ ਕੱਪੜੇ ਫੋਲਡ ਕੀਤੇ।
ਆਪਣੇ ਆਪ ਖਾਓ, ਲਓ, ਟੇਕ it, spoon ਪਕੜੋ, ਪਕੜੋ ਇਸਕੋ, ਪਕੜੋ, ਪਕੜੋ, ਖਾਓ, ਈਟ ਕਰੋ। No no no, eat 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 this, eat. ऐसे ਪਕੜੋ, ਪਕੜੋ, ਈਟ ਕਰੋ।
ਤੇ ਹੁਣ ਇਹਨੇ ਚਮਚ ਪਕੜਨਾ ਵੀ ਸਿੱਖ ਲਿਆ। ਤੁਹਾਨੂੰ ਸਾਡਾ ਵਲੋਗ ਕਿਸ ਤਰ੍ਹਾਂ ਦਾ ਲੱਗਿਆ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਤੁਹਾਨੂੰ ਲੱਗਦਾ ਕਿ ਕੁਝ ਹੋਰ ਐਡ ਔਨ ਕਰਨਾ ਤਾਂ ਪਲੀਜ਼ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਕਿ ਅਸੀਂ ਕੀ ਹੋਰ ਇਹਦੇ ਵਿੱਚ ਐਡ ਔਨ ਕਰ ਸਕਦੇ ਹਾਂ ਅਤੇ ਕੀ ਹਟਾ ਸਕਦੇ ਹਾਂ। ਪਲੀਜ਼ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ।